ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਬੀਏ ਸਮੈਸਟਰ ਥਰਡ ਦੇ ਲਈ ਜਿਹੜੇ ਕਿ ਤੁਹਾਡੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਦੇ ਵਿੱਚ important most most important questions ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਤੁਸੀਂ ਆਪਣਾ ਤਿਆ ਯਾਦ ਕਰਕੇ ਆਪਣੇ ਫੁੱਲ ਮਾਰਕਸ ਜਿਹੜੇ ਕਿ ਗੇਨ ਕਰ ਲਓਗੇ ਸੋਸ਼ੀਓਲੋਜੀ ਦੇ ਵਿੱਚੋਂ। ਤੇ ਸੋਸ਼ੀਓਲੋਜੀ ਦੇ ਸਾਰੇ ਟੌਪਿਕਸ ਆਪਾਂ ਨੇ ਚੈਨਲ ਤੇ ਕਰਵਾਏ ਹੋਏ ਨੇ। ਦੋ ਪਲੇਲਿਸਟਾਂ ਬਣੀਆਂ ਹੋਈਆਂ ਨੇ, ਇੱਕ ਦੇ ਵਿੱਚ ਤਾਂ ਹਿਸਟਰੀ, ਪੋਲੀਟੀਕਲ ਸਾਇੰਸ ਤੇ ਸੋਸ਼ੀਓਲੋਜੀ ਦੇ ਤੁਹਾਨੂੰ ਟੌਪਿਕ ਮਿਲਣਗੇ, ਠੀਕ ਹੈ? ਤੇ ਇੱਕ ਜਿਹੜੇ ਸਾਰੇ ਬੀਏ ਸਮੈਸਟਰ ਥਰਡ ਦੀ ਪਲੇਲਿਸਟ ਹੈ, ਜਿਹਦੇ ਵਿੱਚ ਤੁਹਾਨੂੰ ਟੋਟਲੀ ਸਾਰੇ ਸਬਜੈਕਟਸ ਮਿਲ ਜਾਣਗੇ। ਦੋਨੋਂ ਹੀ ਮੈਂ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ ਜਾਂ ਪੋਸਟਰਸ ਦੇ ਵਿੱਚ ਪਿੰਨ ਕਰ ਦੂੰਗੀ। ਸੋ ਤੁਸੀਂ ਉੱਥੋਂ ਵਿਜ਼ਿਟ ਕਰਕੇ ਜਿਹੜੇ ਕਿ ਆਪਣੀ ਵੀਡੀਓਜ਼ ਨੂੰ ਵਾਚ ਕਰ ਲਓ। ਸ਼ਾਂਤੀ ਗੈਸ ਪੇਪਰ ਵੀ ਆਪਾਂ ਨੇ ਅਪਲੋਡ ਕੀਤਾ ਹੋਇਆ। ਤੇ ਰਾਜੇ ਇਹਦੇ ਵਿੱਚ ਹੀ ਮੈਂ ਤੁਹਾਡਾ ਪਾਸਿੰਗ ਫਾਰਮੂਲਾ ਦੱਸੂੰਗੀ, ਠੀਕ ਹੈ? ਇਹਦੇ ਵਿੱਚ ਦੱਸੂੰਗੀ ਤੁਸੀਂ ਕਿਵੇਂ ਆਪਣੀ ਤਿਆਰੀ ਕਰਨੀ ਆ। ਸਭ ਤੋਂ ਪਹਿਲਾਂ ਤਾਂ ਤੁਹਾਡਾ ਪਾਸਿੰਗ ਫਾਰਮੂਲੇ ਦੇ ਵਿੱਚ ਲਾਏ ਨੱਬੇ ਮਾਰਕਸ ਦਾ ਤੁਹਾਡਾ ਪੇਪਰ ਹੋਣਾ, ਜਿਹਦੇ ਵਿੱਚੋਂ ਬੱਤੀ ਮਾਰਕਸ ਲੈਣੇ ਤੁਸੀਂ ਪੇਪਰ ਨੂੰ ਪਾਸ ਕਰਨ ਲਈ। ਤੇ ਤੁਹਾਡੇ ਸਭ ਤੋਂ ਪਹਿਲਾਂ ਤੁਹਾਨੂੰ ਆਉਣਗੇ ਸ਼ਾਰਟ ਕੁਐਸਚਨ। ਸ਼ਾਰਟ ਕੁਐਸਚਨ ਆਉਣਗੇ ਰਾਜੇ ਬਾਰਾਂ। ਬਾਰਾਂ ਦੇ ਵਿੱਚ ਤੁਸੀਂ ਕੋਈ ਨੌਂ ਕੁਐਸਚਨ ਕਰਨੇ ਨੇ, ਹਰ ਕੁਐਸਚਨ ਦੋ ਮਾਰਕਸ ਦਾ ਹੋਊਗਾ, ਠੀਕ ਹੈ? ਇਹ ਚਾਰੋਂ ਪਾਰਟਾਂ ਦੇ ਵਿੱਚੋਂ ਆਉਣਗੇ ਕੁਐਸਚਨ। ਤੋਂ ਟੋਟਲ ਅਠਾਰਾਂ ਮਾਰਕਸ ਦੇ ਹੋ ਗਏ ਸ਼ਾਰਟ ਕੁਐਸਚਨ। ਫਿਰ ਯੂਨਿਟ ਇੱਕ, ਦੋ, ਤਿੰਨ ਐਂਡ ਚਾਰ ਯੂਨਿਟ ਹੋਣਗੇ, ਜਿਨ੍ਹਾਂ ਦੇ ਵਿੱਚ ਦੋ ਦੋ ਕੁਐਸਚਨ ਆਉਣਗੇ। ਤੁਸੀਂ ਇੱਕ ਇੱਕ ਦਾ ਆਨਸਰ ਕਰਨਾ ਹੋਊਗਾ, ਹਰ ਅਠਾਰਾਂ ਅੰਕ ਦਾ ਹੋਊਗਾ। ਤੇ ਪੇਪਰ ਨੂੰ ਪਾਸ ਕਰਨ ਲਈ ਤੁਹਾਨੂੰ ਚਾਹੀਦਾ ਨੇ ਬੱਤੀ ਮਾਰਕਸ, ਠੀਕ ਹੈ? ਤਾਂ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜੇ ਅਗਰ ਤੁਹਾਡੇ ਕੋਲ ਟਾਈਮ ਦੀ ਸ਼ਾਰਟੇਜ ਆ ਤਾਂ ਕੋਈ ਵੀ ਦੋ ਯੂਨਿਟ ਕਰ ਲਓ, ਕੋਈ ਦੋ ਯੂਨਿਟ, ਦੋਨਾਂ ਯੂਨਿਟਾਂ ਦੇ ਸ਼ਾਰਟ ਕੁਐਸਚਨ, ਕੋਈ ਵੀ ਦੋ ਯੂਨਿਟ ਕਰੋ, ਚਾਹੇ ਫਸਟ ਕਰ ਲਓ, ਸੈਕਿੰਡ ਕਰ ਲਓ, ਥਰਡ ਕਰ ਲਓ, ਫੋਰਥ ਕਰ ਲਓ, ਇਹਨਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਕੋਈ ਵੀ ਦੋ ਯੂਨਿਟ, ਉਹਨਾਂ ਦੀ ਸ਼ਾਰਟ ਕੁਐਸਚਨ, ਕੋਈ ਦੋ ਯੂਨਿਟ, ਉਹਨਾਂ ਦੀ ਸ਼ਾਰਟ ਕੁਐਸਚਨ। ਦੇਖੋ, ਅਠਾਰਾਂ ਅਠਾਰਾਂ ਦੇ ਤੋਂ ਦੋ ਯੂਨਿਟ ਛੱਤੀ ਹੋ ਗਏ, ਫਿਰ ਤੋਂ ਅਠਾਰਾਂ ਲਾ ਲਓ, ਠੀਕ ਹੈ? ਤਾਂ ਇਹ ਹੋ ਗਏ ਤਾਂ ਚੁਤਾਲੀ, ਅਠਾਰਾਂ ਤਿੰਨ ਦਾ ਚੁਤਾਲੀ, ਚੁਤਾਲੀ ਮਾਰਕਸ ਦਾ ਜਿਹੜਾ ਕਿ ਤੁਹਾਡਾ ਪੇਪਰ ਹੋ ਮਤਲਬ ਕਿ ਡਨ ਹੋ ਜਾਊਗਾ, ਠੀਕ ਹੈ? ਹਾਂ, ਅਗਰ ਫਿਰ ਤੁਸੀਂ ਇੱਕ ਇੱਕ ਹੋਰ ਵੀ ਸ਼ਾਰਟ ਤਰੀਕਾ, ਅਗਰ ਤੁਸੀਂ ਮਤਲਬ ਕਿ ਫੁੱਲ ਮਾਰਕਸ ਗੇਨ ਕਰਨਾ ਚਾਹੁੰਦੇ ਹੋ ਤਾਂ ਚਾਰ ਤੋਂ ਚਾਰੇ ਯੂਨਿਟ ਪੜ੍ਹ ਲਓ, ਸ਼ਾਰਟ ਕੁਐਸਚਨ ਨਾ ਅਲੱਗ ਤੋਂ ਪੜ੍ਹੋ, ਕਿਉਂਕਿ ਲੌਂਗ ਦੇ ਵਿੱਚੋਂ ਸ਼ਾਰਟ ਨਿਕਲ ਜਾਣਗੇ, ਲੌਂਗ ਕੁਐਸਚਨਾਂ ਦੇ ਵਿੱਚੋਂ ਸ਼ਾਰਟ ਨਿਕਲ ਜਾਣਗੇ। ਤੇ ਇੱਕ ਹੋਰ ਢੰਗ ਇਹ ਹੈ ਕਿ ਕੋਈ ਵੀ ਤਿੰਨ ਯੂਨਿਟ ਕਰ ਲਓ, ਤਿੰਨ ਯੂਨਿਟ ਕਰ ਲਓ, ਤਿੰਨ ਯੂਨਿਟ ਕਰ ਲਏ, ਇਹਨਾਂ ਤਿੰਨਾਂ ਯੂਨਿਟਾਂ ਦੇ ਸ਼ਾਰਟ ਕੁਐਸਚਨ ਨਾ ਪੜ੍ਹੋ, ਕਿਉਂਕਿ ਲੌਂਗ ਦੇ ਵਿੱਚੋਂ ਸ਼ਾਰਟ ਨਿਕਲ ਜਾਣਗੇ। ਜਿਹੜਾ ਇੱਕ ਯੂਨਿਟ ਤੁਸੀਂ ਛੱਡ ਰਹੇ ਹੋ, ਲੌਂਗ ਕੁਐਸਚਨ ਵਾਲੇ ਤੁਸੀਂ ਛੱਡ ਰਹੇ ਹੋ, ਉਹਨਾਂ ਦੇ ਸ਼ਾਰਟ ਕੁਐਸਚਨ ਪੜ੍ਹ ਲਓ, ਠੀਕ ਹੈ? ਫਿਰ ਤੁਹਾਨੂੰ ਸ਼ਾਰਟ ਦੇ ਵਿੱਚੋਂ ਸਾਰੇ ਮਾਰਕਸ ਫੁੱਲ ਆ ਜਾਣਗੇ ਤੇ ਲੌਂਗ ਤਿੰਨ ਯੂਨਿਟ ਹੋ ਗਏ, ਠੀਕ ਹੈ? ਤੋ ਇਸ ਇਸ ਢੰਗ ਨਾਲ ਤੁਸੀਂ ਆਪਣੀ ਤਿਆਰੀ ਕਰਨੀ ਹੈ। ਤੇ ਜਿਹੜੇ ਮੈਂ ਕੁਐਸਚਨ ਦੱਸੂੰਗੀ, ਇਹ ਬਾਰ-ਬਾਰ ਰਿਪੀਟ ਹੋਏ ਹੋਏ ਕੁਐਸਚਨ ਨੇ, ਤੁਸੀਂ ਇਹੀ ਆਪਣੇ ਕੁਐਸਚਨ ਯਾਦ ਕਰਕੇ ਐਂਡ ਵਧੀਆ ਮਾਰਕਸ ਲੈ ਸਕਦੇ ਹੋ। ਹਾਂਜੀ, ਯੂਨਿਟ ਫਸਟ ਦੇ ਵਿੱਚ ਜਿਹੜਾ ਕੁਐਸਚਨ ਆ ਸਮਾਜਿਕ ਢਾਂਚੇ ਤੇ, ਰਾਜੇ ਇੱਕ ਇਹ ਯਾਦ ਰੱਖਣਾ, ਸਮਾਜਿਕ ਢਾਂਚੇ ਨੂੰ ਸਮਾਜਿਕ ਬਣਤਰ ਵੀ ਕਹਿ ਦਿੰਦੇ ਨੇ। ਇੰਗਲਿਸ਼ ਦਾ ਵਰਡ ਯਾਦ ਰੱਖਣਾ ਤੁਸੀਂ, ਇੰਗਲਿਸ਼ ਦਾ ਵਰਡ ਹੈਗਾ ਸੋਸ਼ਲ ਸਟਰਕਚਰ, ਠੀਕ ਹੈ? ਇਹਨੂੰ ਸਮਾਜਿਕ ਢਾਂਚਾ ਵੀ ਕਹਿੰਦੇ ਨੇ, ਇਹਨੂੰ ਸਮਾਜਿਕ ਬਣਤਰ ਵੀ ਕਹਿੰਦੇ ਨੇ, ਇਹਨੂੰ ਸਮਾਜਿਕ ਸੰਰਚਨਾ ਵੀ ਕਹਿੰਦੇ ਨੇ। ਤਿੰਨ ਨਾਮ ਨੇ ਇਹਦੇ: ਸਮਾਜਿਕ ਢਾਂਚਾ, ਸਮਾਜਿਕ ਬਣਤਰ, ਸਮਾਜਿਕ ਸੰਰਚਨਾ।
ਇਹਦਾ ਅਰਥ ਤੇ ਇਹਦੀਆਂ ਵਿਸ਼ੇਸ਼ਤਾਵਾਂ ਲਿਖਣੀਆਂ ਨੇ। ਡਿਸਕਸ ਮੀਨਿੰਗ ਐਂਡ ਕਰੈਕਟਰਿਸਟਿਕਸ ਜਾਂ ਫੀਚਰਸ ਆਫ ਸੋਸ਼ਲ ਸਟਰਕਚਰ। ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਇਆ, ਅਠਾਰਾਂ 'ਚ ਵੀ ਆਇਆ, ਇੱਕੀ 'ਚ ਵੀ ਆਇਆ, ਬਾਈ 'ਚ ਵੀ ਆਇਆ, ਤੇਈ 'ਚ ਵੀ ਆਇਆ, ਦੇਖੋ, ਠੀਕ ਹੈ। ਤੇ ਸਮਾਜਿਕ ਢਾਂਚੇ ਦੇ ਤੱਤ ਵਜੋਂ ਸਥਿਤੀ ਤੇ ਭੂਮਿਕਾ, ਸਟੇਟਸ ਤੇ role. Discuss role and status and role as elements of social structure. Social structure ਦੇ ਜਿਹੜੇ ਤੱਤ ਨੇ, ਉਹਨਾਂ ਦੇ ਵਿੱਚੋਂ ਸਥਿਤੀ ਤੇ ਭੂਮਿਕਾ ਬਾਰੇ ਚਰਚਾ ਕਰਨੀ, ਵੀ ਆਪਾਂ ਨੇ ਚੈਨਲ 'ਤੇ ਕਰਵਾਇਆ ਹੋਇਆ। ਜਿਹੜਾ ਦੋ ਇੱਕ ਟੌਪਿਕ ਰਹਿ ਗਿਆ, ਉਹ ਆਪਾਂ ਕਰ ਕਰਵਾ ਦਾਂਗੇ, ਠੀਕ ਹੈ। ਦੋ ਹਜ਼ਾਰ ਤੇਈ ਦੇ ਵਿੱਚ ਆਇਆ ਹੋਇਆ ਇਹ, ਤੇ ਬਾਈ ਦੇ ਵਿੱਚ ਵੀ ਆਇਆ ਹੋਇਆ, ਇੱਕੀ 'ਚ ਵੀ ਆਇਆ, ਉੱਨੀ 'ਚ ਵੀ, ਸਤਾਰਾਂ 'ਚ ਵੀ, ਚੌਵੀ 'ਚ ਵੀ ਆਇਆ। ਦੇਖੋ, ਇੰਨਾ ਰਿਪੀਟ ਹੈ ਕੁਐਸਚਨ। ਤੁਸੀਂ ਆਹ ਦੋ ਕੁਐਸਚਨ ਦਾ ਛੱਡਣੀ ਨਹੀਂ ਹੈਗਾ, ਮਤਲਬ ਕਿ ਸਮਾਜ ਫਸਟ ਜਿਹੜਾ ਚੈਪਟਰ ਉਹ ਬਿਲਕੁਲ ਨਹੀਂ ਛੱਡਣਾ। ਹਾਂਜੀ, ਇਹਨਾਂ ਦੇ ਵਿੱਚੋਂ ਮੋਸਟ ਇੰਪੋਰਟੈਂਟ ਜਿਹੜੇ ਕਿ ਕੁਐਸਚਨਸ ਨੇ, ਜਿਹੜੇ ਐਗਜ਼ਾਮ ਦੇ ਵਿੱਚ ਤੁਹਾਨੂੰ ਆਰਾਮ ਨਾਲ ਮਿਲਣਗੇ। ਹਾਂਜੀ, ਅੱਗੇ ਹੈਗਾ ਸਮਾਜਿਕ ਢਾਂਚੇ ਦੇ ਤੱਤ ਵਜੋਂ ਸ਼ਕਤੀ ਤੇ ਪ੍ਰਤਿਸ਼ਠਾ ਦੀ ਚਰਚਾ ਕਰਨੀ ਆ, ਜਾਂ ਸਮਾਜਿਕ ਸੰਰਚਨਾ ਦੇ ਤੱਤ ਤੇ ਪ੍ਰਤੀਮਾਨ, ਮਾਨਕ ਅਤੇ ਮੁੱਲਾਂ ਬਾਰੇ ਵਿਆਖਿਆ ਕਰਨੀ ਆ। Write a note on norms and values as elements of social structure. ਸੋਲਾਂ ਦੇ ਵਿੱਚ ਆਇਆ, ਸਤਾਰਾਂ 'ਚ, ਅਠਾਰਾਂ 'ਚ, ਦੋ ਹਜ਼ਾਰ ਉੱਨੀ ਦੇ ਵਿੱਚ ਆਇਆ ਹੋਇਆ ਕੁਐਸਚਨ ਇਹ। ਤੇ ਸਮਾਜਿਕ ਢਾਂਚੇ ਤੁਸੀਂ ਕੀ ਸਮਝਦੇ ਹੋ, ਸਮਾਜਿਕ ਢਾਂਚੇ ਦੇ ਵੱਖ-ਵੱਖ ਤੱਤ, ਇਹਦੇ ਵਿੱਚ ਸਾਰੇ ਤੱਤ ਪੁੱਛ ਲਏ, ਠੀਕ ਹੈ। ਉੱਥੇ ਅਲੱਗ-ਅਲੱਗ ਪੁੱਛ ਲਏ, ਜਿਵੇਂ ਇਹ ਤੱਤਾਂ ਦੇ ਵਿੱਚੋਂ ਪ੍ਰਤੀਮਾਨ ਤੇ ਮਾਨਕ ਵਾਲਾ ਪੁੱਛ ਲਿਆ, ਸਥਿਤੀ ਤੇ ਭੂਮਿਕਾ ਪੁੱਛ ਲਈ, ਇੱਥੇ ਸਾਰੇ ਇਕੱਠੇ ਪੁੱਛ ਲਏ। ਦੋ ਹਜ਼ਾਰ ਚੌਵੀ ਦੇ ਵਿੱਚ ਆਇਆ ਹੋਇਆ। What do you understand by social structure? Discuss various elements of social structure. ਮਤਲਬ ਕਿ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਪਹਿਲੇ ਦੋ ਕੁਐਸਚਨ ਨੇ, ਇਹ ਤੁਸੀਂ ਦੋਨੇ ਹੀ ਕੁਐਸਚਨ ਚੰਗੇ ਢੰਗ ਨਾਲ ਕਰ ਲੈਣੇ, ਇਹਨਾਂ ਦੇ ਵਿੱਚ ਤੁਹਾਨੂੰ ਇੱਕ ਪੱਕਾ ਆ ਜਾਊਗਾ। ਇਹ ਦੋਨੇ ਕੁਐਸਚਨ ਤੁਸੀਂ ਪੱਕਾ ਯਾਦ ਕਰ ਲੈਣੇ ਨੇ। ਬਾਕੀ ਜਿਹੜੇ ਆਹ ਤਿੰਨ ਕੁਐਸਚਨ ਨੇ, ਇਹਨਾਂ ਨੂੰ ਜਸਟ ਇੱਕ ਵਾਰ ਰੀਡਿੰਗ ਕਰ ਲੈਣੀ ਹੈ, ਠੀਕ ਹੈ। ਹਾਂਜੀ, ਅੱਗੇ ਹੈਗਾ ਸੈਕਿੰਡ ਯੂਨਿਟ ਦੇ ਵਿੱਚ ਡਿਵੈਲਪਮੈਂਟ, ਵਿਕਾਸ। ਵਿਕਾਸ ਕੀ ਹੈ? ਵਿਕਾਸ ਨੂੰ ਪ੍ਰਗਤੀ ਵੀ ਲਿਖ ਦਿੰਦੇ ਨੇ, ਸੋ ਕਨਫਿਊਜ਼ ਨਹੀਂ ਹੋਣਾ, ਵਿਕਾਸ ਨੂੰ ਪ੍ਰਗਤੀ ਵੀ ਲਿਖ ਦਿੰਦੇ ਨੇ। ਵਿਕਾਸ ਕੀ ਹੈ? ਵਿਕਾਸ ਦੇ ਬਦਲਦੇ ਅਰਥ ਦੀ ਚਰਚਾ ਕਰਨੀ ਹੈ। Discuss changing connotations of development, ਠੀਕ ਹੈ। ਦੋ ਹਜ਼ਾਰ ਬਾਈ ਔਰ ਚੌਵੀ ਦੇ ਵਿੱਚ ਆਇਆ ਹੋਇਆ ਕੁਐਸਚਨ ਆ। ਤੇ ਵਿਕਾਸ ਕੀ ਹੈ? ਵਿਕਾਸ ਬਾਰੇ ਕਾਮਟੇ ਦੇ ਜਿਹੜੇ ਸਿਧਾਂਤ ਨੇ, ਉਹਨਾਂ ਦੀ ਚਰਚਾ ਕਰਨੀ। What is evolution? Discuss Comte's views on evolutions evolutions ਠੀਕ ਹੈ। ਇਹ ਦੋ ਹਜ਼ਾਰ ਸੋਲਾਂ ਦੇ ਵਿੱਚ, ਅਠਾਰਾਂ 'ਚ, ਇੱਕੀ 'ਚ, ਬਾਈ 'ਚ ਔਰ ਤੇਈ 'ਚ ਆਇਆ ਹੋਇਆ ਕੁਐਸਚਨ ਇਹ। ਅੱਗੇ ਹੈਗਾ ਇਨਕਲਾਬ ਕੀ ਹੈ? ਇਹ ਹੈਗਾ ਰਿਵੈਲੂਏਸ਼ਨ। ਇਨਕਲਾਬ ਨੂੰ ਸਮਝਣ ਵਿੱਚ ਮਾਰਕਸ ਦੇ ਕੀ ਯੋਗਦਾਨ ਸੀ? ਦੋ ਹਜ਼ਾਰ ਇੱਕੀ ਦੇ ਵਿੱਚ ਆਇਆ ਹੋਇਆ। What is revolution? Discuss Marx contribution to understanding of revolution. ਅੱਗੇ ਹੈਗਾ ਸਮਾਜਿਕ ਪਰਿਵਰਤਨ, ਤੇ ਸਮਾਜਿਕ ਪਰਿਵਰਤਨ ਨੂੰ ਸਮਾਜਿਕ ਤਬਦੀਲੀ ਵੀ ਕਹਿ ਦਿੰਦੇ ਨੇ, ਠੀਕ ਹੈ। ਸਮਾਜਿਕ ਪਰਿਵਰਤਨ ਜਾਂ ਸਮਾਜਿਕ ਤਬਦੀਲੀ, ਤੁਸੀਂ ਇੰਗਲਿਸ਼ ਦਾ ਵਰਡ ਯਾਦ ਰੱਖਣਾ ਸੋਸ਼ਲ ਚੇਂਜ। ਯੂਨਿਟ ਸੈਕਿੰਡ ਦੇ ਵਿੱਚੋਂ ਜਿਹੜਾ ਸੋਸ਼ਲ ਚੇਂਜ ਵਾਲਾ ਚੈਪਟਰ ਆ, ਉਹ ਤੁਸੀਂ ਪੱਕਾ ਕਰਨਾ, ਠੀਕ ਹੈ। ਫਸਟ ਦੇ ਵਿੱਚ ਫਸਟ ਚੈਪਟਰ, ਸਮਾਜਿਕ ਢਾਂਚੇ ਵਾਲਾ, ਜਿਹਨੂੰ ਬਣਤਰ ਵੀ ਕਹਿੰਦੇ ਨੇ, ਉਹ ਦੋ ਕੁਐਸਚਨ ਪੱਕੇ ਯਾਦ ਕਰਨੇ ਨੇ। ਅਤੇ ਇਹਦੇ ਵਿੱਚੋਂ ਤੁਸੀਂ ਪੱਕੇ ਤੌਰ 'ਤੇ ਜਿਹੜਾ ਯਾਦ ਕਰਨਾ ਸਮਾਜਿਕ ਪਰਿਵਰਤਨ ਵਾਲਾ ਚੈਪਟਰ, ਨਾਲੇ ਈਜ਼ੀ ਆ। ਸਮਾਜਿਕ ਪਰਿਵਰਤਨ ਨੂੰ ਪਰਿਭਾਸ਼ਿਤ ਕਰਨਾ, ਇਸ ਦਾ ਅਰਥ ਅਤੇ ਵਿਸ਼ੇਸ਼ਤਾਵਾਂ, ਠੀਕ ਹੈ, ਸੋਸ਼ਲ ਚੇਂਜ, ਇਸ ਦੇ ਫੀਚਰਸ, ਇਸ ਦੇ ਕਰੈਕਟਰਿਸਟਿਕਸ, ਦੋ ਹਜ਼ਾਰ ਸਤਾਰਾਂ ਦੇ ਵਿੱਚ, ਅਠਾਰਾਂ 'ਚ, ਉੱਨੀ 'ਚ ਔਰ ਤੇਈ 'ਚ ਆਇਆ ਹੋਇਆ ਕੁਐਸਚਨ ਆ। ਅਤੇ ਕਾਰਲ ਮਾਰਕਸ ਦੇ ਅਨੁਸਾਰ ਸਮਾਜ ਦੇ ਵਿੱਚ ਸਮਾਜਿਕ ਪਰਿਵਰਤਨ ਕਿਵੇਂ ਆਉਂਦਾ, ਸਮਾਜਿਕ ਕ੍ਰਾਂਤੀ ਕਿਵੇਂ ਹੁੰਦੀ ਆ, How does change occur in society according to Karl Marx? ਇਹ ਦੋ ਹਜ਼ਾਰ ਉੱਨੀ ਦੇ ਵਿੱਚ ਆਇਆ ਕੁਐਸਚਨ ਹੈ, ਸਤਾਰਾਂ 'ਚ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਆਇਆ ਹੋਇਆ। ਅੱਗੇ ਸਮਾਜਿਕ ਪਰਿਵਰਤਨ, ਸੋਸ਼ਲ ਚੇਂਜ ਨੂੰ ਪਰਿਭਾਸ਼ਿਤ ਕਰਨ ਦੀ ਕਿਸਮਾਂ, ਟਾਈਪਸ, ਦੋ ਹਜ਼ਾਰ ਸੋਲਾਂ ਦੇ ਵਿੱਚ ਆਇਆ ਹੋਇਆ ਕੁਐਸਚਨ ਆ। ਦੁਬਾਰਾ ਫਿਰ ਤੋਂ ਦੱਸ ਰਹੀ ਹਾਂ ਕਿ ਸਭ ਤੋਂ ਪੱਕੇ ਤੌਰ 'ਤੇ ਸਮਾਜਿਕ ਪਰਿਵਰਤਨ ਵਾਲਾ ਇਹ ਚੈਪਟਰ ਕਰ ਲੈਣਾ, ਠੀਕ ਹੈ। ਜਿਵੇਂ ਆਹ ਦੋਨੇ ਕੁਐਸਚਨ ਹੋ ਗਏ, ਫੋਰਥ ਔਰ ਫਿਫਥ, ਤੇ ਇਹਦੀਆਂ ਕਿਸਮਾਂ, ਇੱਕ ਇਹ ਕੁਐਸਚਨ ਤੇ ਇੱਕ ਆ ਵਿਕਾਸ ਵਾਲਾ, ਠੀਕ ਹੈ। ਇਹਨਾਂ 'ਚ ਪੱਕਾ ਤੁਹਾਨੂੰ ਐਗਜ਼ਾਮ 'ਚ ਆ ਜਾਣੇ ਨੇ। ਤੇ ਥਰਡ ਯੂਨਿਟ ਦੇ ਵਿੱਚੋਂ ਹੈਗਾ ਸਮਾਜਿਕ ਤਬਦੀਲੀ, ਸਮਾਜਿਕ ਤਬਦੀਲੀ, ਹਾਂਜੀ, ਸੋਸ਼ਲ ਚੇਂਜ, ਸਿੱਖਿਆ ਦੀ ਕੀ ਭੂਮਿਕਾ ਸੋਸ਼ਲ ਚੇਂਜ ਲਿਆਉਣ ਦੇ ਵਿੱਚ। ਸਿੱਖਿਆ, ਜਿਹਨੂੰ ਵਿੱਦਿਆ ਵੀ ਕਹਿ ਸਕਦੇ ਆਪਾਂ, ਵਿੱਦਿਆ ਦੇ ਪੱਖੋਂ ਸਿੱਖਿਆ ਦੇ ਵਿੱਚ ਕੀ, ਸਿੱਖਿਆ ਦਾ ਕੀ ਰੋਲ ਆ, ਕੀ ਭੂਮਿਕਾ। Discuss the role of education in bringing about social change, ਦੋ ਹਜ਼ਾਰ ਅਠਾਰਾਂ ਦੇ ਵਿੱਚ, ਉੱਨੀ 'ਚ, ਬਾਈ 'ਚ ਔਰ ਤੇਈ 'ਚ ਆਇਆ ਹੋਇਆ ਕੁਐਸਚਨ ਆ ਇਹ। ਅੱਗੇ ਹੈਗਾ ਆਜ਼ਾਦੀ ਤੋਂ ਬਾਅਦ ਵੱਖ-ਵੱਖ ਕਾਨੂੰਨਾਂ ਦੀ ਚਰਚਾ ਕਰੋ ਜੋ ਭਾਰਤੀ ਸਮਾਜ ਵਿੱਚ ਸਮਾਜਿਕ ਤਬਦੀਲੀ ਲਿਆਉਂਦੇ ਨੇ, ਦੋ ਹਜ਼ਾਰ ਸਤਾਰਾਂ ਔਰ ਬਾਈ ਦੇ ਵਿੱਚ ਆਇਆ ਹੋਇਆ। Discuss various legislations since independence that have brought about social change in Indian society. ਅੱਗੇ ਹੈਗਾ ਸਮਾਜਿਕ ਤਬਦੀਲੀ ਲਿਆਉਣ ਦੇ ਵਿੱਚ ਕਾਨੂੰਨ ਦੀ ਕੀ ਭੂਮਿਕਾ, Role of legislations in bringing about social change, ਦੋ ਹਜ਼ਾਰ ਇੱਕੀ ਦੇ ਵਿੱਚ ਕੁਐਸਚਨ ਆਇਆ ਹੋਇਆ। ਆਰਥਿਕ ਕਾਰਨ ਜਾਂ ਕਾਰਕ, Explain the role of economic factors in bringing about social change, ਦੋ ਹਜ਼ਾਰ ਇੱਕੀ ਔਰ ਚੌਵੀ ਚ ਕੁਐਸਚਨ ਆਇਆ ਹੋਇਆ। ਵਿਗਿਆਨ ਤੇ ਟੈਕਨੋਲੋਜੀ, ਮਤਲਬ ਕਿ ਇਹਦੇ ਵਿੱਚ ਤੁਸੀਂ ਪੱਕੇ ਤੌਰ 'ਤੇ ਜਿਹੜਾ ਕੁਐਸਚਨ ਕਰਨਾ, ਇੱਕ ਤਾਂ ਕਰਨਾ ਰਾਜੇ ਸਿੱਖਿਆ ਵਾਲਾ, ਸਿੱਖਿਆ ਵਾਲਾ ਪੱਕੇ ਤੌਰ 'ਤੇ ਕਰਨਾ, ਸਿੱਖਿਆ ਨੇ ਕੀ ਕੀ ਚੇਂਜ ਲਿਆਂਦੇ ਨੇ, ਤੇ ਇੱਕ ਵਿਗਿਆਨ ਤੇ ਟੈਕਨੋਲੋਜੀ ਨੇ, ਵਿਗਿਆਨ ਟੈਕਨੋਲੋਜੀ, ਇਹ ਦੋ ਕੁਐਸਚਨ ਪੱਕੇ ਤੌਰ 'ਤੇ ਕਰਨੇ ਨੇ। ਫਿਰ ਤੁਸੀਂ ਇਹਨਾਂ ਨੂੰ ਜਸਟ ਇੱਕ ਵਾਰ ਰੀਡ ਕਰ ਲੈਣਾ, ਆਰਥਿਕ ਵਾਲਾ ਤੇ ਸਮਾਜਿਕ ਵਾਲਾ ਇੱਕ ਵਾਰ ਰੀਡ ਕਰ ਲੈਣਾ, ਇੱਕ ਵਾਰ ਕਾਨੂੰਨ ਵਾਲਾ। ਦੋ ਪੱਕੇ ਕੁਐਸਚਨ ਤੁਹਾਨੂੰ ਮੈਂ ਦੱਸਦੇ ਵੀ ਕਿਹੜੇ ਕਰਨੇ ਨੇ, ਠੀਕ ਹੈ। ਤੇ I hope ਇਹ ਤੁਹਾਨੂੰ ਐਨ ਐਗਜ਼ਾਮ 'ਚ ਆਉਣਗੇ, ਕਿਉਂਕਿ ਬਹੁਤ ਰਿਪੀਟ ਹੋਏ ਹੋਏ ਕੁਐਸਚਨ ਨੇ। ਬਾਕੀ ਨੇ ਮੈਂ ਤੁਹਾਨੂੰ ਇੱਕ ਕਹਿ ਰਹੀ ਹਾਂ ਵੀ ਇੱਕ ਵਾਰ ਜਸਟ ਰੀਡਿੰਗ ਕਰ ਲਿਓ, ਠੀਕ ਹੈ। ਬਾਕੀ ਮੈਂ ਤੁਹਾਨੂੰ ਤੁਹਾਨੂੰ ਫਿਰ ਤੋਂ ਦੱਸ ਰਹੀ ਹਾਂ ਕਿ ਪਾਸਿੰਗ ਫਾਰਮੂਲਾ ਤੁਹਾਡਾ ਕੀ ਹੈ, ਕਿ ਜਿਹੜੇ ਤੁਹਾਡੇ ਚਾਰ ਯੂਨਿਟ ਨੇ, ਚਾਰ ਯੂਨਿਟ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਨ੍ਹਾਂ ਕੋਲ ਟਾਈਮ ਦੀ ਸ਼ਾਰਟੇਜ ਆ, ਦੋ ਯੂਨਿਟ ਕਰ ਲਓ, ਠੀਕ ਹੈ। ਉਹਨਾਂ ਦੋ ਯੂਨਿਟ ਦੇ ਸ਼ਾਰਟ ਕੁਐਸਚਨ ਹੋ ਗਏ ਤਿੰਨ, ਮਤਲਬ ਕਿ ਤੁਹਾਡੇ ਕੋਲ ਤਿੰਨ ਅਠਾਰਾਂ ਅਠਾਰਾਂ ਮਾਰਕਸ ਦੇ ਤਿੰਨ ਪਾਰਟ ਹੋ ਗਏ, ਹੈ ਨਾ, ਸ਼ਾਰਟ ਕੁਐਸਚਨ ਅਠਾਰਾਂ ਮਾਰਕਸ ਦਾ। ਚਲੋ ਉਹਦੇ ਵਿੱਚੋਂ ਤੁਸੀਂ ਆਪਾਂ, ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਅਗਰ ਤੁਸੀਂ ਦੋ ਯੂਨਿਟ ਕਰੋਗੇ ਤਾਂ ਸ਼ਾਰਟ ਕੁਐਸਚਨ ਸਾਰੇ ਯੂਨਿਟਾਂ ਦੇ ਰੀਡ ਕਰ ਲਿਓ, ਠੀਕ ਹੈ। ਜਿਹੜੇ ਦੇ ਲੌਂਗ, ਜਿਹੜੇ ਯੂਨਿਟ ਤੁਸੀਂ ਲੌਂਗ 'ਚ ਕਰ ਲਿਓ, ਉਹਨਾਂ ਦਾ ਸ਼ਾਰਟ ਨਾ ਪੜ੍ਹਿਓ, ਉਹਨਾਂ ਦੇ ਸਿਰਫ ਸ਼ਾਰਟ ਸ਼ਾਰਟ ਜਿਹੜੇ ਛੱਡੇ ਨੇ ਲੌਂਗ ਕੁਐਸਚਨ, ਜਿਹੜੇ ਚੈਪਟਰਾਂ ਦੇ ਲੌਂਗ ਕੁਐਸਚਨ ਤੁਸੀਂ ਛੱਡ ਤੇ, ਉਹਨਾਂ ਦੇ ਛੋਟੇ ਪੜ੍ਹ ਲੈਣੇ ਨੇ, ਠੀਕ ਹੈ। ਅਤੇ ਜੇ ਤੁਸੀਂ ਯੂਨਿਟ ਤਿੰਨ ਕਰਨੇ ਨੇ ਤਾਂ ਫਿਰ ਜਿਹੜਾ ਇੱਕ ਯੂਨਿਟ ਛੱਡਿਆ ਲੌਂਗ ਲਈ, ਉਹਦੇ ਸ਼ੋਰਟ ਪੜ੍ਹ ਲਿਓ। ਫਿਰ ਤੁਸੀਂ ਆਰਾਮ ਨਾਲ ਫਿਫਟੀ ਪਲੱਸ ਮਾਰਕਸ ਲੈ ਕੇ ਐਨ ਵਧੀਆ ਢੰਗ ਨਾਲ ਪਾਸ ਹੋਵੋਗੇ। ਜੇ ਤੁਸੀਂ ਤਿੰਨ ਯੂਨਿਟ ਕਰ ਲਏ, ਠੀਕ ਹੈ, ਅਤੇ ਸ਼ੋਰਟ ਕੁਐਸਚਨ ਤਾਂ ਚਾਰਾਂ ਯੂਨਿਟਾਂ ਦੇ ਹੋ ਗਏ, ਕਿਉਂਕਿ ਜਿਹੜਾ ਤੁਸੀਂ ਛੱਡਿਆ ਉਹਦੇ ਵੀ ਸ਼ੋਰਟ ਕੁਐਸਚਨ ਕਰ ਲਏ ਅਤੇ ਤਾਂ ਲੌਂਗ ਲੌਂਗ ਦੇ ਵਿੱਚ ਤਾਂ ਸ਼ੋਰਟ ਨਿਕਲਣਗੇ। ਫਿਰ ਤੁਹਾਡੇ ਜਿਹੜੇ ਕਿ ਐਨ ਵਧੀਆ ਮਾਰਕਸ, ਕਿਉਂਕਿ ਤੁਹਾਡਾ ਪੇਪਰ ਹੈ ਜਿਹੜਾ ਕਿ ਨਾਈਨਟੀ ਮਾਰਕਸ ਦਾ, ਤੁਸੀਂ ਮਤਲਬ ਕਿ ਸਿਕਸਟੀ ਔਰ ਸੈਵਨਟੀ ਦੀ ਲਾਈਨ ਦੇ ਵਿੱਚ ਮਾਰਕਸ ਲੈ ਜਾਓਗੇ, ਠੀਕ ਹੈ। ਹਾਂਜੀ, ਇੱਕ ਹੋਰ ਵੀ ਢੰਗ ਹੈ ਕਿ ਤੁਸੀਂ ਜੇ ਐਨ ਫੁੱਲ ਮਾਰਕਸ ਲੈਣੇ ਨੇ ਤਾਂ ਚਾਰੋਂ ਦੇ ਚਾਰ ਯੂਨਿਟਾਂ ਦੇ ਜਿਹੜੇ ਜਿਹੜੇ ਕੁਐਸਚਨ ਮੈਂ ਦੱਸ ਰਹੀ ਹਾਂ ਵੀ ਇਹ ਕੁਐਸਚਨ ਮੇਨ ਮੇਨ ਨੇ, ਹੈ ਨਾ, ਇਹ ਕੁਐਸਚਨ ਯਾਦ ਕਰ ਲਓ ਅਤੇ ਛੋਟੇ ਸਾਰੇ ਇੱਕ ਵਾਰ, ਠੀਕ ਹੈ, ਤਾਂ ਉਹਦੇ ਨਾਲ ਐਨ ਵਧੀਆ ਮਾਰਕਸ ਲੈ ਲਓਗੇ ਤੁਸੀਂ। ਅੱਗੇ ਹੈਗਾ ਰਾਜੇ ਯੂਨਿਟ ਫੋਰਥ, ਵਿਸ਼ਵੀਕਰਨ ਦੀ ਪ੍ਰਕਿਰਿਆ, ਆਧੁਨਿਕੀਕਰਨ। ਜਿਹੜਾ ਫੋਰਥ ਯੂਨਿਟ ਹੈ ਇਹ, ਇਹਦੇ ਵਿੱਚ ਥੋੜ੍ਹਾ ਜਿਹਾ ਹੋ ਜਾਂਦਾ। ਆਧੁਨਿਕੀਕਰਨ 'ਤੇ ਨੋਟ ਲਿਖਣਾ, ਇਹਦੇ ਲੱਛਣ ਤੇ ਪ੍ਰਭਾਵ, ਇਹ ਦੋ ਹਜ਼ਾਰ ਸੋਲਾਂ ਟਵੰਟੀ ਟੂ ਐਂਡ ਟਵੰਟੀ ਥ੍ਰੀ ਦੇ ਵਿੱਚ ਆਇਆ ਹੋਇਆ, Write a note on modernisation. ਅਤੇ ਭਾਰਤੀ ਸਮਾਜ ਲਈ ਸੰਸਕ੍ਰਿਤੀਕਰਨ ਦੇ ਪੱਛਮੀਕਰਨ ਦੀ ਮਹੱਤਤਾ ਦੋ ਹਜ਼ਾਰ ਬਾਈ ਦੇ ਵਿੱਚ, Significance of Sanskritization and Westernizations for Indian society. ਅਤੇ ਪੱਛਮੀਕਰਨ ਵਾਲਾ ਫਿਰ ਤੋਂ ਦੋ ਹਜ਼ਾਰ ਇੱਕੀ ਔਰ ਸਤਾਰਾਂ ਦੇ ਵਿੱਚ ਆਇਆ ਹੋਇਆ। ਅਤੇ ਸਮਾਜਿਕ ਤਬਦੀਲੀ ਦੀ ਪ੍ਰਕਿਰਿਆ ਵਿੱਚ ਵਿਸ਼ਵੀਕਰਨ ਸਮਾਜ ਵਿੱਚ ਮਹੱਤਵਪੂਰਨ ਤਬਦੀਲੀ ਲਿਆਂਦੇ ਹਨ, ਦੱਸੋ ਕਿਵੇਂ, ਤੁਸੀਂ ਕੀ ਸੋਚਦੇ ਹੋ? ਅਠਾਰਾਂ ਔਰ ਇੱਕੀ 'ਚ ਆਇਆ ਹੋਇਆ ਕੁਐਸਚਨ ਆ। ਅਤੇ ਸੰਸਕ੍ਰਿਤੀਕਰਨ ਵਾਲਾ ਦੋ ਹਜ਼ਾਰ ਉੱਨੀ ਦੇ ਵਿੱਚ, ਆਧੁਨਿਕੀਕਰਨ, ਮਤਲਬ ਕਿ ਇਹਦੇ ਵਿੱਚ ਤੁਸੀਂ ਟੋਪਿਕ ਸੰਸਕ੍ਰਿਤੀਕਰਨ ਅਤੇ ਜਿਹੜੇ ਕਿ ਆਧੁਨਿਕੀਕਰਨ ਵਾਲਾ ਕਰ ਲਓ। ਵਿਸ਼ਵੀਕਰਨ ਇਹ ਦੋ ਹਜ਼ਾਰ ਉੱਨੀ ਔਰ ਸਤਾਰਾਂ ਦੇ ਵਿੱਚ ਆਇਆ ਹੋਇਆ। ਸਮਾਜਿਕ ਪਰਿਵਰਤਨ ਦੀ ਪ੍ਰਕਿਰਿਆ ਵਿੱਚ ਧਰਮ ਨਿਰਪੱਖਤਾ ਵਾਲਾ ਸਤਾਰਾਂ ਔਰ ਸੋਲਾਂ ਦੇ ਵਿੱਚ ਆਇਆ ਹੋਇਆ। ਪੱਛਮੀਕਰਨ ਵਾਲਾ ਦੋ ਹਜ਼ਾਰ ਚੌਵੀ 'ਚ ਆਇਆ ਹੋਇਆ। ਮਤਲਬ ਕਿ ਮੈਂ ਤੁਹਾਨੂੰ ਧਰਮ ਨਿਰਪੱਖਤਾ ਵਾਲਾ ਦੋ ਹਜ਼ਾਰ ਚੌਵੀ 'ਚ ਆਇਆ ਹੋਇਆ। ਮਤਲਬ ਕਿ ਇੱਕ ਤੁਸੀਂ ਪੱਛਮੀਕਰਨ ਵਾਲਾ ਕਰ ਲਓ, ਇੱਕ ਆਧੁਨਿਕੀਕਰਨ ਵਾਲਾ, ਇਹਨਾਂ ਦੇ ਵਿੱਚ ਤੁਹਾਨੂੰ ਇੱਕ ਪੱਕਾ ਮਿਲ ਜਾਊਗਾ। ਤਾਂ ਸੋ ਹਰ ਯੂਨਿਟ ਦੇ ਵਿੱਚ ਮੈਂ ਤੁਹਾਨੂੰ ਦੋ ਦੋ ਤਿੰਨ ਤਿੰਨ ਕੁਐਸਚਨ ਐਨ ਪੱਕੇ ਦੱਸੇ ਨੇ। Thanks.